ਜਲੰਧਰ ਦੇ ਵਿੱਚ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਲੰਧਰ ਦੇ ਵਿੱਚ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਲੰਧਰ ਪੱਛਮੀ ਦੀਆਂ ਵੋਟਾਂ ਪਈਆਂ ਸੀਗੀਆਂ ਤੇ ਉਹਨਾਂ ਦੀ ਅੱਜ ਯਾਨੀ ਕਿ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਗਿਣਤੀ ਸ਼ੁਰੂ ਹੋਈ ਸੀ ਸਵੇਰ ਤੋਂ ਹੀ, ਤੇ ਦੇਖਿਆ ਜਾ ਰਿਹਾ ਸੀ ਕਿ ਸਵੇਰ ਤੋਂ ਹੀ ਜਦ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਰਹੀ ਸੀ ਉਦੋਂ ਤੋਂ ਹੀ ਆਪ ਦੇ ਉਮੀਦਵਾਰ ਮਹਿੰਦਰ ਭਗਤ ਸਾਰੇ ਉਮੀਦਵਾਰਾਂ ਨਾਲੋਂ ਅੱਗੇ ਚੱਲ ਰਹੇ ਸੀਗੇ। ਦੱਸ ਦਈਏ ਕਿ ਜਲੰਧਰ ਦੇ ਵਿੱਚ ਕੇਵਲ ਪਚਵੰਜਾ ਫੀਸਦ ਜਿਹੜੀ ਕਿ ਵੋਟ ਹੋਈ ਸੀ, ਪਚਵੰਜਾ ਪਰਸੈਂਟ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਸੀ। ਤੇ ਦੱਸ ਦਈਏ ਕਿ ਇਹ ਸੀਟ ਸ਼ੀਤਲ ਅੰਗੁਰਾਲ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਇਸ ਤੇ ਦੁਬਾਰਾ ਚੁਣਾਵ ਕਰਵਾਇਆ ਕਰਵਾਉਣੇ ਪਏ, ਜ਼ਰੂਰੀ ਦੇ ਵਿੱਚ ਜਿਮਨੀ ਚੋਣਾਂ ਕਰਵਾਉਣੀਆਂ ਪਈਆਂ। ਸ਼ੀਤਲ ਅੰਗੁਰਾਲ ਪਹਿਲਾਂ ਆਪ ਦੇ ਵਜੋਂ ਇਹ ਸੀਟ ਜਿੱਤ ਚੁੱਕੇ ਸੀ ਤੇ ਦੱਸ ਦਈਏ ਕਿ ਉਹਨਾਂ ਨੇ ਜਦੋਂ ਅਸਤੀਫਾ ਦਿੱਤਾ ਤਾਂ ਦੁਬਾਰਾ ਇਸ ਤੇ ਚੋਣਾਂ ਹੋਈਆਂ ਤੇ ਹੁਣ ਫੇਰ ਤੋਂ ਇੱਕ ਵਾਰ ਫੇਰ ਤੋਂ ਜਲੰਧਰ ਦੇ ਵਿੱਚ ਆਪ ਦੇ ਉਮੀਦਵਾਰ ਮਹਿੰਦਰ ਭਗਤ ਜਿੱਤ ਚੁੱਕੇ ਨੇ। ਤੇ ਦੱਸ ਦਈਏ ਕਿ ਉਹ ਬੱਤੀ ਹਜ਼ਾਰ ਤਿੰਨ ਸੌ ਪੱਚੀ ਦੀ ਵੋਟਾਂ ਦੇ ਫਾਸਲੇ ਨਾਲ ਜਿੱਤੇ ਨੇ ਤੇ ਕੁੱਲ ਪਚਵੰਜਾ ਹਜ਼ਾਰ ਵੋਟਾਂ ਮਹਿੰਦਰ ਭਗਤ ਦੇ ਹਿੱਸੇ 'ਚ ਆਈਆਂ ਨੇ। ਘੱਟੋ ਘੱਟ ਸੱਤ ਸੱਠ ਪਰਸੈਂਟ ਵੋਟਾਂ ਜਿਹੜਾ ਮਹਿੰਦਰ ਭਗਤ ਨੂੰ ਪਾਈਆਂ ਨੇ ਲੋਕਾਂ ਨੇ। ਤੇ ਦੇਖਣਾ ਹੋਵੇਗਾ ਕਿ ਮਹਿੰਦਰ ਭਗਤ ਜਿਹੜਾ ਆਪ ਦੇ ਵੱਲੋਂ ਖਰਾ ਖੜਾ ਹੋਇਆ ਸੀ ਉਮੀਦਵਾਰ, ਤਾਂ ਕਿ ਲੋਕਾਂ ਨੇ ਆਪ ਤੇ ਆਪਣਾ ਭਰੋਸਾ ਪ੍ਰਗਟਾਇਆ ਹੈ ਸੀ ਕਿ ਉਮੀਦਵਾਰ ਤੇ ਉਹਨਾਂ ਨੂੰ ਭਰੋਸਾ ਸੀ ਕਿ ਜੇ ਜੇਕਰ ਮਹਿੰਦਰ ਭਗਤ ਜਲੰਧਰ ਤੋਂ ਸੀਟ ਲੈਂਦੇ ਨੇ ਤਾਂ ਉਹ ਜਲੰਧਰ ਦੇ ਵਾਸੀਆਂ ਦਾ ਜਿਹੜੇ ਮੁਸੀਬਤਾਂ ਨੇ ਉਹਨਾਂ ਦਾ ਹੱਲ ਕਰਨਗੇ ਜਾਂ ਜਲੰਧਰ ਦੇ ਵਿੱਚ ਵਿਕਾਸ ਹੋਏਗਾ। ਤਾਂ ਦੱਸ ਦਈਏ ਕਿ ਭਗਵੰਤ ਮਾਨ ਸਣੇ ਉਹਨਾਂ ਦੀ ਪਤਨੀ ਅਤੇ ਮਾਤਾ ਨੇ ਉੱਥੇ ਜਲੰਧਰ ਦੇ ਵਿੱਚ ਪ੍ਰਚਾਰ ਕੀਤੇ ਸੀਗੇ, ਖੁਦ ਲੋਕਾਂ ਨਾਲ ਮਿਲੇ ਸੀ, ਗੱਲਬਾਤ ਕੀਤੀ ਸੀ ਲੋਕਾਂ ਨਾਲ। ਉਹਨਾਂ ਨੇ ਲੋਕਾਂ ਦੀ ਮੁਸ਼ਕਿਲਾਂ ਦਾ ਜਿਨ੍ਹਾਂ ਦਾ ਹੱਲ ਹੋ ਸਕਦਾ ਸੀ ਉਹਨਾਂ ਨੇ ਟਾਈਮ ਤੇ ਕੀਤਾ ਵੀ ਸੀ ਹੱਲ, ਤਾਂ ਕਿ ਲੋਕਾਂ ਨੇ ਇਹਦੇ ਕਰਕੇ ਜਿਹੜਾ ਕਿ ਲੋਕਾਂ ਨੇ ਆਪਣਾ ਭਰੋਸਾ ਆਪ ਸਰਕਾਰ ਤੇ ਜਤਾਇਆ। ਤਾਂ ਦੱਸ ਦਈਏ ਕਿ ਸੱਠ ਪਰਸੈਂਟ ਵੋਟਾਂ ਜਿਹੜੀਆਂ ਮਹਿੰਦਰ ਭਗਤ ਨੂੰ ਗਈਆਂ ਨੇ ਅਤੇ ਅਤੇ ਬੱਤੀ ਹਜ਼ਾਰ ਤਿੰਨ ਸੌ ਪੱਚੀ ਦੇ ਨਾਲ ਜਿਹੜਾ ਫਾਸਲੇ ਦੇ ਨਾਲ ਮਹਿੰਦਰ ਭਗਤ ਨੇ ਵੋਟਾਂ ਲਈਆਂ ਨੇ। ਚੁਰਾਨਵੇਂ ਹਜ਼ਾਰ ਛੇ ਸੌ ਨੌ ਚੁਰਾਨਵੇਂ ਹਜ਼ਾਰ ਛੇ ਸੌ ਨੌ ਕੁੱਲ ਵੋਟਾਂ ਜਿਹੜੀਆਂ ਪਈਆਂ ਸੀ, ਜਿਹਦੇ ਵਿੱਚੋਂ ਪਚਵੰਜਾ ਹਜ਼ਾਰ ਤੋਂ ਜ਼ਿਆਦਾ ਵੋਟਾਂ ਮਹਿੰਦਰ ਭਗਤ ਦੇ ਹਿੱਸੇ ਆਈਆਂ ਨੇ। ਤੇ ਦੱਸ ਦਈਏ ਕਿ ਜੇਤੂ ਹੈ ਜਿਹੜਾ ਬੱਤੀ ਹਜ਼ਾਰ ਤਿੰਨ ਸੌ ਪੱਚੀ ਦੇ ਫਾਸਲੇ ਦੇ ਨਾਲ ਹੈ ਜਿਹੜਾ ਉਹਨਾਂ ਨੇ ਸੀਟ ਆਪਣੇ ਨਾਮ ਕਰ ਲਈ ਹੈ। ਆਪ ਸਰਕਾਰ ਨੇ ਜਲੰਧਰ ਵਜੋਂ ਜਿਹੜੇ ਸੀਟ ਤੇ ਬਾਜੀ ਮਾਰ ਲਈ ਹੈ। ਦੇਖਣਾ ਸੀਗਾ ਕਿ ਸਵੇਰ ਤੋਂ ਹੀ ਜਦ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਸੀ ਉਦੋਂ ਤੋਂ ਹੀ ਮਹਿੰਦਰ ਭਗਤ ਜਿਹੜਾ ਅੱਗੇ ਚੱਲ ਰਹੇ ਸੀਗੇ ਹੋਰ ਉਮੀਦਵਾਰਾਂ ਤੋਂ, ਤੇ ਹੁਣ ਜਿਹੜਾ ਇਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ। ਤੇ ਦੱਸ ਦਿੰਦੇ ਹਾਂ ਕਿ ਆਪ ਦੀ ਸਰਕਾਰ ਨੇ ਜਲੰਧਰ ਤੋਂ ਇੱਕ ਵਾਰ ਫੇਰ ਸੀਟ ਹਾਸਿਲ ਕਰ ਲਈ, ਆਪਣੇ ਨਾਮ ਕਰਵਾ ਲਈ ਹੈ। ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਦਾ ਮਾਹੌਲ ਹੈ, ਉੱਥੇ ਢੋਲ ਵੱਜ ਰਹੇ ਨੇ, ਲੋਕ ਲੱਡੂ ਵੰਡ ਰਹੇ ਨੇ ਤੇ ਜਿਹੜਾ ਮਹਿੰਦਰ ਭਗਤ ਦੇ ਘਰ ਲੋਕ ਵਧਾਈ ਦੇਣ ਜਾ ਰਹੇ ਨੇ। ਮਾਨ ਸਰਕਾਰ ਨੂੰ ਵਧਾਈ ਦਿੱਤੀ ਹੈ। ਆਪ ਸਰਕਾਰ ਨੇ ਜਿਹੜਾ ਜਲੰਧਰ ਤੋਂ ਸੀਟ ਤੇ ਬਾਜੀ ਮਾਰੀ ਹੈ। ਤੇ ਦੱਸ ਦਿੰਦੇ ਹਾਂ ਕਿ ਆਪ ਤੋਂ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪ ਦੇ ਉਮੀਦਵਾਰ ਮਹਿੰਦਰ ਭਗਤ ਨੇ ਜਿਮਨੀ ਚੋਣਾਂ ਦੇ ਵਿੱਚ ਆਪਣੀ ਸੀਟ ਜਿਹੜੀ ਪੱਕੀ ਕਰ ਲਈ ਹੈ ਜਲੰਧਰ ਦੇ ਵਿੱਚ। ਜਲੰਧਰ ਦੇ ਲੋਕਾਂ ਨੇ ਮਹਿੰਦਰ ਭਗਤ ਤੇ ਆਪਣਾ ਭਰੋਸਾ ਪ੍ਰਗਟਾਇਆ।